ਮਹੀਨੇ ਦੀ ਸ਼ਰਤ ਲਾਓ ਯਾਰ ਮੇਰੇ ਨਾਲ, ਮਹੀਨੇ ਦੀ ਸ਼ਰਤ, ਮਹੀਨੇ ਦੀ, ਮਹੀਨੇ ਚ ਪਵਾ ਦਾਂਗੇ। ਆਹਾ ਲੰਘਣਾ ਨਹੀਂ ਕਰਨੀ ਮਹੀਨੇ ਦੀ।
ਆਊਗਾ ਇੱਧਰ। ਕਿੰਨੇ ਕਿੱਲੇ ਦੀ ਆ?
ਹੈਂ?
ਲਾ ਕਿੰਨੇ ਕਿੱਲੇ ਦੀ ਮਹੀਨੇ?
ਆ ਬਾੜੀ ਵੀਡੀਓ ਬਣਾਓ ਇਹਨਾਂ ਦੀ।
ਬਣਾ ਬਾਈ ਵੀਡੀਓ।
ਵਿੱਚੇ ਬਣਾਉਣੇ ਆ। ਬਣਾ ਬਈ ਛੱਡ।
ਆ ਜਾ ਮਹੀਨੇ ਚ।
ਦੇਖ ਸਕਦੇ ਹੋ ਦੋਸਤੋ, ਇਹ ਜੋ ਪਾਈਪ ਪਏ ਨੇ, 8 ਕਰੋੜ ਰੁਪਏ ਦੇ ਪਾਈਪ ਲਿਆਂਦੇ ਸੀ ਪਿੰਡ ਨੇ, ਪਰ ਇੱਥੇ ਗੱਲਬਾਤ ਚੱਲ ਰਹੀ ਹੈ।
ਬਾਈ ਜੀ, ਬਹੁਤ ਮੁਸ਼ਕਲ ਦੀ ਗੱਲ ਹੈ। ਸਾਡੇ ਬਹੁਤ ਸਾਲ ਹੋ ਗਏ ਪਰ ਪਈ ਨਹੀਂ। ਭਰੋਸੇ ਸਾਨੂੰ ਦਿੱਤੇ ਜਾਂਦੇ ਵੀ ਬਾਈ ਜੀ ਕੁਝ ਕਹਿ ਨਹੀਂ ਸਕਦੇ, ਵਿਸ਼ਵਾਸ।
ਕਿੰਨਾ ਟਾਈਮ ਹੋ ਗਿਆ ਪਾਈਪਾਂ ਨੂੰ? ਦਿਖਾਇਓ।
ਇਹਨਾਂ ਨੂੰ ਤਾਂ ਬਹੁਤ ਸਾਲ ਹੋ ਗਏ ਜੀ, ਘੱਟੋ 2000 2014, 10 ਸਾਲ ਹੋ ਗਏ।
ਹੁਣ ਪਾਣੀ ਤੁਹਾਨੂੰ ਮੁੱਲ ਪੀਂਦਿਆਂ ਨੂੰ ਪਾਣੀ ਕਿੰਨੇ ਸਾਲ ਹੋ ਗਏ?
ਸਾਨੂੰ ਤਾਂ ਬਾਹਲੇ ਸਾਲ ਹੋ ਗਏ, 96 ਦੇ ਪੀ ਜਾਂਦੇ ਆ।
96 ਦੀ ਮੁੱਲ ਪੀਂਦੇ ਆ।
ਹੋਰ।
ਦੇਖ ਸਕਦੇ ਹੋ ਦੋਸਤੋ, 96 ਤੋਂ ਪਹਿਲਾਂ, 96 ਨੂੰ ਦੇਖ ਲਓ ਕਿੰਨੇ ਸਾਲ ਹੋ ਗਏ। 96 ਤੋਂ ਪਹਿਲਾਂ ਤਾਂ ਇਹ ਪਿੰਡ ਨੰਗਲਾ ਪਿੰਡ ਮੁੱਲ ਆਪਣਾ ਸੂਏ ਦਾ ਪਾਣੀ ਪੀਂਦਾ ਸੀ, ਕੱਸੀ ਦਾ। 96 ਤੋਂ ਬਾਅਦ ਮੁੱਲ ਪਾਣੀ ਪੀ ਰਿਹਾ ਸਾਰਾ ਪਿੰਡ। ਦੇਖੋ ਕਮਾਲ ਦੀ ਗੱਲ।
3 ਸਾਲ ਦਾ ਮੈਂ ਪਿਆ ਇਕੱਲੇ ਨੇ।
ਹਾਂਜੀ।
ਸਟੈਟੀ ਵਾਲੀ ਟੈਂਕੀ ਨਾਲ।
ਹਾਂਜੀ।
ਸਟੈਟੀ ਦੀ ਟੈਂਕੀ 3 ਸਾਲ ਮੈਂ ਪਿਆ ਇਕੱਲੇ ਨੇ ਪਾਣੀ ਪਿੰਡ ਨੂੰ।
ਪਿੰਡ ਨੂੰ?
ਹਾਂ, ਮੁੱਲ।
ਕਿੱਥੋਂ ਲਿਆ ਕੇ?
ਨਹਿਰ ਤੋਂ।
ਨਹਿਰ ਤੋਂ?
ਹਾਂ, ਗੋਲੇ ਵਾਲੇ ਹੈਡਾਂ ਤੋਂ ਲਿਆਉਂਦਾ ਸੀ।
ਅੱਛਾ।
ਇੱਥੇ 250 ਚ ਪਾਉਂਦਾ ਸੀ, 300 ਚ।
300 ਚ, 250 ਚ।
ਹੂੰ, ਦਿਨ ਰਾਤ ਚੱਲਦਾ ਸੀ।
7-8 ਕਿਲੋਮੀਟਰ ਤੋਂ ਮੁੱਲ ਆ ਰਿਹਾ ਪਾਣੀ। ਹੁਣ ਪਾਣੀ ਪੀਣ ਵਾਲੇ ਕਣੀਓ ਤੰਗ ਹੋ?
ਬਹੁਤ ਤੰਗ ਆ, ਪਰ ਮੁੱਲ ਦੇ ਪਾਣੀ ਨਾਲ ਤਾਂ ਮੈਸਾਂ ਨਵਾਉਂਦੇ ਨੇ।
ਅੱਛਾ।
ਬੱਕਰੀਆਂ ਨੂੰ ਵੀ ਮੁੱਲ ਦਾ।
ਮੁੱਲ ਦੇ ਪਾਣੀ ਚੱਲ ਰਿਹਾ?
ਮੁੱਲ ਦਾ ਹੀ ਬਸ, ਹਾਂਜੀ।
ਫਿਰ ਗਰੀਬ ਬੰਦਾ ਦਿਹਾੜੀਦਾਰ ਕਿਵੇਂ ਮੁੱਲ ਦਾ ਪਾਣੀ?
ਉਹ ਦਿਹਾੜੀ ਵਾਲੇ ਜਿਹੜੀ ਸਾਨੂੰ ਪਿਲਸਣ ਦਿੰਦੇ ਆ, ਉਹ ਟੈਂਕੀਆਂ ਵਾਲੇ ਲੈ ਜਾਂਦੇ ਨੇ।
ਟੈਂਕੀ ਵਾਲੇ ਲੈ ਜਾਂਦੇ।
ਹੋਰ।
ਫਿਰ ਹੁਣ ਕਿੰਨੇ ਟਾਈਮ ਤੋਂ ਮੁੱਲ ਦਾ ਪਾਣੀ ਪੀ ਰਹੇ ਹੋ?
ਬਹੁਤ ਚਿਰ ਹੋ ਗਿਆ ਜੀ, ਜ਼ਿਆਦੇ, ਬਹੁਤ ਹੀ ਜ਼ਿਆਦਾ ਖਾਈ ਹੈ।
ਤੇ ਕੀ ਬਣੂਗਾ ਇਹ ਜਿਵੇਂ ਪਾਈਪ ਰੁਲ ਰਹੇ ਨੇ, ਲਗਭਗ 7-8 ਕਰੋੜ ਰੁਪਈਆ ਕੁਝ ਪਿੰਡ ਨੇ ਪਾਇਆ, 80-85 ਲੱਖ ਸਰਕਾਰ ਦਾ ਵੀ ਪੈਸਾ ਲੱਗਿਆ ਹੋਇਆ, ਪੈਸਾ ਤਾਂ ਲੱਗੀ ਹੋਇਆ, ਚਲੋ ਆਪਾਂ ਹੀ ਟੈਕਸ ਭਰ ਕੇ ਆਉਂਦਾ ਹੈ। ਇਹ ਇੰਨਾ ਪੈਸਾ 7-8 ਕਰੋੜ ਰੁਪਈਆ ਰੁਲ ਰਿਹਾ ਹੈ, ਪਾਣੀ ਫੇਰ ਮੁੱਲ ਪੀ ਰਹੇ ਹੋ ਲਗਾਤਾਰ, ਜੇ ਕਹੀਏ 28 ਸਾਲ ਹੋ ਗਏ 96 ਨੂੰ। ਹਾਂ, ਕਿੰਨੇ ਟਾਈਮ ਚ ਪੈ ਜਾਣਗੇ ਪਾਈਪ, ਤੁਸੀਂ ਵਾਅਦਾ ਕਰਦੇ ਹੋ?
ਅਸੀਂ ਤਾਂ ਜੇ ਐ ਕਹਿੰਦੇ ਪਿੰਡ ਦੇ ਬੰਦੇ ਵੀ ਸਹਿਯੋਗ ਦੇ, ਸਰਕਾਰ ਦੇ ਵੀ ਸਹਿਯੋਗ, ਮਹੀਨੇ ਚ ਪੈ ਸਕਦੇ ਆ, ਪੈਸੇ ਲਾਉਣ, ਹਾਂ।
ਪੈਸੇ ਕੀ ਲਾਉਣੇ ਨੇ ਹੁਣ?
ਪੈਸੇ ਤੋਰੇ ਵੇ ਤੇ ਲੱਗਦੇ ਆ, ਸਾਰੇ ਲੀਡਰ ਘਰੋਂ ਘਰੀ ਵੜ ਜਾਂਦੇ, ਜਿਹੜੇ ਦੋ ਜਣੇ ਹੁੰਦੇ ਆ, ਉਹਨਾਂ ਕੋਲੇ ਪੈਸੇ ਨਹੀਂ ਹੁੰਦੇ।
ਪੈਸੇ ਨਹੀਂ ਹੁੰਦੇ।
ਹਾਂ, ਫਿਰ ਉਹ ਜੇਬ ਚੋਂ ਕਿੰਨਾ ਕੁ ਚਿਰ ਲਾਉਣਗੇ?
ਨਾ ਜਿਹੜੇ 2 ਕਰੋੜ ਦੇ ਮੱਚ ਗਏ ਪਾਈਪ ਤੁਸੀਂ ਦੱਸਿਆ ਸੀ।
ਮੱਚ ਗਏ, ਉਹ ਤਾਂ ਮਿਲਦੇ ਨਹੀਂ।
ਅੱਛਾ, ਫਿਰ ਉਹ ਤੋਂ ਬਿਨਾਂ ਕਿਵੇਂ ਚੱਲੂ ਕੰਮ?
ਉਹ ਤੋਂ ਬਿਨਾਂ ਤਾਂ ਫਿਰ ਉਹ ਸਰਕਾਰ ਆਪੇ ਹੋਰ ਦੇਊਗੀ।
ਦੇਊ, ਹੈਗੀ ਆਸ?
ਹਾਂ।
ਤੁਸੀਂ ਹਾਂਜੀ।
ਇਹ ਠੇਕੇਦਾਰ ਦਾ ਸਿਸਟਮ ਜੀ।
ਇਹ ਸਾਰਾ ਕੁਝ ਠੇਕੇਦਾਰ ਦਾ, ਜਿਹੜਾ ਕੁਝ ਮੱਚੂਗਾ, ਕੁਝ ਵੀ ਨੁਕਸਾਨ ਹੋਊਗਾ, ਸਾਰਾ ਠੇਕੇਦਾਰ ਦੇਣਗੇ, ਸਾਰਾ ਕੁਝ ਹੀ ਹੋ ਰਿਹਾ।
ਤੇ ਪਾਣੀ ਫਿਰ ਕਿੰਨਾ ਕੁ ਮੁੱਲ ਪੀ ਜਾਂਦੇ ਹੋ?
ਮੁੱਲ ਟੈਂਕੀਆਂ ਦੇ ਹਿਸਾਬ ਤੇ ਹੁਣ ਛੋਟਾ ਘਰ ਆ, ਦੋ ਟੈਂਕੀਆਂ ਮਹੀਨੇ ਦੀਆਂ, ਚਾਰ ਟੈਂਕੀਆਂ ਵੀ ਪੈ ਜਾਂਦੀਆਂ। ਘਰ ਦੇ ਹਿਸਾਬ ਤੇ ਮਤਲਬ।
ਮੰਨ ਲਓ ਮਹੀਨੇ ਦਾ 3000 ਦਾ ਪਾਣੀ ਪੀ ਜਾਂਦੇ ਹੋ?
ਹਾਂ, ਲੱਗ ਜਾਂਦਾ।
ਲੱਗ ਜਾਂਦਾ ਹੈ।
ਘੱਟੋ ਘੱਟ।
ਘੱਟੋ ਘੱਟ। ਮੁੱਲ ਪਾਣੀ ਡੰਗਰਾਂ ਨੂੰ ਵੀ ਉਹੀ ਪਿਆਉਂਦੇ ਹੋ?
ਡੰਗਰਾਂ ਨੂੰ ਵੀ।
ਬਿਲਕੁਲ, ਟੋਬਿਆਂ 'ਚ ਹੈ ਨਹੀਂ।
ਟੋਬਿਆਂ 'ਚ ਹੁਣ ਪਾਣੀ ਜੇ ਬਾਹਰ ਹੋਊਗਾ ਤਾਂ ਟੋਬਿਆਂ 'ਚ ਫੇਰ ਹੀ ਪਊਗਾ।
ਤੇ ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ।
ਇਸ ਨਗਰ ਦੇ ਵਿੱਚ ਪਹੁੰਚੇ ਹਾਂ ਜੀ। ਮੈਂ ਰਾਜਸਥਾਨ ਤੋਂ ਆਇਆ, ਹੁਣੇ ਡਿਊਟੀ ਕੀਤੀ ਹੈ, ਸਾਲ ਕੁ ਹੋਇਆ। ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਹੈ ਇੱਥੇ, ਪਾਣੀ ਦੀ ਬਹੁਤ ਪ੍ਰੋਬਲਮ ਹੈ। ਸੋ ਬੇਨਤੀ ਕਰਦੇ ਆ ਸਰਕਾਰਾਂ ਨੂੰ ਵੀ ਇਹ ਦੇਸ਼ ਦਾ ਨਾਂ ਹੀ ਪੰਜ ਆਬ ਹੈ, ਪੰਜ ਦਰਿਆਵਾਂ ਦੀ ਧਰਤੀ ਹੈ, ਪਰ ਇਸ ਨਗਰ ਦੇ ਹਾਲਾਤ ਜਿਹੜੇ ਉਹ ਰਾਜਸਥਾਨ ਨਾਲੋਂ ਵੀ ਮਾੜੇ ਹੈ। ਥੱਲੜਾ ਪਾਣੀ ਵੀ ਮਾੜਾ ਹੈ ਤੇ ਊਂ ਪਾਣੀ ਆਉਂਦਾ ਹੀ ਨਹੀਂ ਗਾ ਇੱਥੇ, ਬਹੁਤ ਕਿੱਲਤ ਹੈ। ਜਦੋਂ ਵੀ ਜਾਈਏ ਆਪਾਂ ਨਥੇਹ ਵਾਲੀ ਰੋਡ ਤੇ ਟੈਂਕਰ ਜਾਂਦੇ ਹੁੰਦੇ ਆ ਚਾਰ ਪੰਜ ਰੋਜ਼, ਅਨੇਕਾਂ ਟੈਂਕਰ ਪਾਣੀ ਵਾਲੇ ਪਵਾਉਂਦੇ ਨੇ ਲੋਕ ਤੇ ਬੜੇ ਔਖੇ ਨੇ। ਸੋ ਬੇਨਤੀ ਹੈ ਸਰਕਾਰਾਂ ਨੂੰ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ ਜੀ।
ਇਹ ਤਰਲੇ ਆ ਜੀ, ਹੁਣ ਪਿੰਡ ਤਰਲੇ 70-80 ਲੱਖ ਭਰਿਆ ਲੋਕਾਂ, ਕਿਸੇ ਨੇ ਸਿਉਣਾ ਵੇਚਿਆ, ਕਿਸੇ ਨੇ ਮੈਂਸ ਵੇਚੀ, ਕਿਸੇ ਨੇ ਲੋਨ ਕਰਾਇਆ, ਕਿਸੇ ਨੇ ਕੁਛ ਕਰਿਆ, ਸਾਰੇ।
ਅੱਛਾ, ਇੱਕ ਘਰ ਨੂੰ ਕਿੰਨੇ ਪੈਸੇ ਆ ਗਏ ਸੀ ਜਿਹੜੇ ਤੁਸੀਂ?
ਇਹ ਕਿੱਲੇ ਮੁਤਾਬਕ ਆਇਆ ਜੀ।
ਅੱਛਾ, ਕਿੱਲੇ ਮੁਤਾਬਕ ਕਿੰਨੇ? ਮੰਨ ਲਓ ਵੀ ਜਿਵੇਂ ਹੁਣ ਜਿਹਦੇ 10 ਕਿੱਲੇ ਨੇ।
5000 ਕਿੱਲੇ ਦਾ ਜੀ।
5000, ਦੇਖ ਸਕਦੇ ਹੋ ਦੋਸਤੋ, 5000 ਰੁਪਈਆ ਪ੍ਰਤੀ ਏਕੜ ਪਿੰਡ ਨੇ ਪਾਈਪ ਲਿਆਂਦੇ ਸੀ ਪਾ ਕੇ। ਹਰ ਏਕੜ ਹੈ ਤਾਂ ਦੇਖ ਲਓ 20,000, 16,000, 18, ਇਸ ਤਰ੍ਹਾਂ ਪਾਏ। ਮੌਕੇ ਤੇ ਪੈਸਾ ਵੀ ਹੁੰਦਾ ਨਹੀਂ। ਜ਼ਮੀਨ ਦਾ ਠੇਕਾ ਕੀ ਹੈ ਜੀ ਉਰੇ?
ਜ਼ਮੀਨ ਦਾ ਠੇਕਾ ਜੀ 25,000, 28,000, 32 ਤੋਂ ਥੱਲੇ ਬਸ ਤਰਲੇ ਆ ਜੀ। ਹੁਣ ਗਮਾਰਾ ਹੋ ਜੂ, ਬਾਜਰਾ ਹੋ ਜੂਗਾ ਬਸ।
ਗਮਾਰਾ ਬਾਜਰਾ ਹੋ ਜੂ।
ਨਰਮਾ ਹੁਣ ਮੱਚੀ ਜਾਂਦਾ, ਪਾਣੀ ਹੈ ਨਹੀਂ ਸਾਧਨ।
ਪਾਣੀ ਹੈ ਨਹੀਂ, ਮੀਂਹ ਪੈਂਦਾ ਨਹੀਂ।
ਮੀਂਹ ਪੈਂਦਾ ਨਹੀਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਪਾਈਪਾਂ ਬਾਰੇ?
ਕਹਿਣਾ ਕੀ ਚਾਹੁੰਦੇ ਆ ਜੀ, ਇਹ ਸਾਡੀ 2014 ਦੀ ਗੱਲ ਹੈਗੀ, ਜਦੋਂ ਬਾਦਲ ਸਿੰਘ ਮੁੱਖ ਮੰਤਰੀ ਸਾਡੇ ਪਿੰਡ ਸਤਿਕਾਰਯੋਗ ਪਹੁੰਚੇ ਸੀ। ਉਹਨਾਂ ਨੇ ਆ ਕੇ ਪੁੱਛਿਆ ਸੀ ਵੀ ਤੁਹਾਡੇ ਨਗਰ ਦੀ ਕੀ ਸਮੱਸਿਆ ਹੈਗੀ। ਅਸੀਂ ਸਾਰੇ ਨਗਰ ਨੇ ਇਕੱਠੇ ਹੋ ਕੇ ਇਹੀ ਕਿਹਾ ਸੀ, ਉਹ ਮੁੱਖ ਮੰਤਰੀ ਸੀ ਮੌਕੇ ਦੇ ਜੀ, ਵੀ ਸਾਡੇ ਨਗਰ ਦੇ ਵਿੱਚ ਪਾਣੀ ਨਹੀਂ ਹੈਗਾ ਜੀ, ਨਾ ਤਾਂ ਲਾਉਣ ਵਾਲਾ ਨਾ ਪੀਣ ਵਾਲਾ। ਉਹ ਕਹਿੰਦਾ ਵੀ ਤੁਹਾਨੂੰ ਪਾਣੀ, ਜਦੋਂ ਅਫਸਰਾਂ ਨੂੰ ਪੁੱਛਿਆ, ਮੌਕੇ ਤੇ ਅਫਸਰ ਵੀ ਮੌਜੂਦ ਸੀ ਸਾਰੇ ਜੀ, ਉਹ ਕਹਿੰਦੇ ਵੀ ਪਾਣੀ ਤਾਂ ਇਹਨਾਂ ਦੇ ਪੂਰਾ ਨਹੀਂ ਹੋ ਸਕਿਆ, ਟੇਲ ਆਉਂਦੀ ਹੈ ਮੂਸਾ ਬ੍ਰਾਂਚ ਤੋਂ ਜੀ, ਉਹ ਸੂਆ ਬਹੁਤ ਲੰਬਾ ਹੈ, ਜੇ ਜ਼ਿਆਦਾ ਛੱਡਦੇ ਆ ਟੁੱਟ ਜਾਂਦਾ ਹੈ ਤੇ ਨਹੀਂ ਪਹੁੰਚਣ ਨਹੀਂ ਦਿੰਦੇ ਪਿਛਲੇ ਲੋਕ ਜੀ। ਫਿਰ ਉਹਨਾਂ ਨੇ ਸਾਨੂੰ ਜੀ ਇਧਰੋਂ ਭਾਖੜਾ ਚੋਂ ਇੱਕ ਮੋਘਾ ਲਾਇਆ ਸੀ L2250, ਉਹ ਮੋਘਾ ਲਵਾ ਕੇ ਅਫਸਰਾਂ ਨੂੰ ਕਹਿ ਕੇ ਸਾਨੂੰ ਪਾਈਪਲਾਈਨ ਪੱਥਰ ਦੀ ਮਨਜ਼ੂਰ ਹੋਈ ਸੀ ਜੀ। ਉਹ ਜਦੋਂ ਪੱਥਰ ਦੀ ਪਾਈਪਲਾਈਨ ਮਨਜ਼ੂਰ ਹੋਈ, ਉਹ ਕੁਝ ਟਾਈਮ ਟੱਪ ਗਿਆ ਜ਼ਿਆਦਾ, ਕਿਉਂਕਿ ਉੱਥੇ ਸੇਮ ਸੀ। ਜਦੋਂ ਅਸੀਂ ਮਨਜ਼ੂਰ ਕਰਵਾਈ, ਉਹ ਕਹਿੰਦੇ ਵੀ ਇਹ ਪੈ ਨਹੀਂ ਸਕਦੀ। ਦੁਬਾਰਾ ਸਾਨੂੰ 1.5 ਸਾਲ ਲੱਗ ਗਿਆ ਜੀ ਜਦੋਂ ਲਾਈਨ ਮਨਜ਼ੂਰ ਕਰਵਾਈ, ਤੇ ਉਦੋਂ ਬਾਅਦ ਉਹਨਾਂ ਲੋਕਾਂ ਨੇ ਏਕਾ ਕਰਕੇ ਸਾਡੀ ਇਹ ਪਾਈਪਲਾਈਨ ਪੈਣ ਨਹੀਂ ਦਿੱਤੀ। ਜਦੋਂ ਪਲਾਸਟਿਕ ਦੀ 10ਵਾਂ ਹਿੱਸਾ ਭਰ ਕੇ ਕਿਸੇ ਨੇ ਸਿਉਣਾ ਵੇਚਿਆ, ਕਿਸੇ ਨੇ ਮੱਝ ਵੇਚੀ, ਕਿਸੇ ਨੇ ਜ਼ਮੀਨ ਦੀ ਕਨਾਲ ਵੇਚੀ, ਕਿਸੇ ਨੇ ਗਹਿਣੇ ਕਰੀ, ਸਾਰਾ ਕੁਝ ਵੇਚ ਕੇ ਅਸੀਂ 10ਵਾਂ ਹਿੱਸਾ ਭਰ ਕੇ ਜਦੋਂ ਇਹ ਘੱਟੋ ਘੱਟ 85 ਲੱਖ ਰੁਪਈਆ ਪਿੰਡ ਦਾ ਭਰਿਆ ਗਿਆ ਜੀ। ਉਦੋਂ ਬਾਅਦ ਸਾਨੂੰ ਗਵਰਨਮੈਂਟ ਨੇ ਦਿੱਤਾ 7, ਪਤਾ ਨਹੀਂ 7.5 ਕਰੋੜ ਰੁਪਈਆ ਜੀ। ਉਹਦੇ ਵਿੱਚ ਸਾਨੂੰ ਇਹ ਪਾਈਪਲਾਈਨ ਆਈ। ਬਾਅਦ ਚ ਉਹ ਪਿੰਡਾਂ ਨੇ ਏਕਾ ਕਰਕੇ ਪੈਣ ਨਹੀਂ ਦਿੱਤੀ ਜੀ। ਸਾਨੂੰ ਅੱਜ ਤੱਕ ਬਹੁਤ ਦੁਖੀ ਕੀਤਾ ਜੀ ਸਾਨੂੰ। ਅਫਸਰ ਵੀ ਸਾਡੀ ਪੂਰੀ ਸੁਣਵਾਈ ਨਹੀਂ ਕਰ ਰਹੇ। ਜਦੋਂ ਜਾਂਦੇ ਆ, ਕੋਈ ਕਹਿੰਦਾ ਐਂ ਹੋ ਗਿਆ ਜੀ, ਕੋਈ ਐਂ। ਪਰ ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਜਦੋਂ ਸਾਨੂੰ ਮੋਗਾ ਬਾਦਲ ਸਾਹਿਬ ਨੇ ਲਾਇਆ ਸੀ, ਉਹ ਪਾਣੀ ਕਰਕੇ ਹੀ ਲਾਇਆ ਸੀਗਾ ਤੇ ਫੇਰ ਹੀ ਸਾਨੂੰ ਇਹ ਪਾਈਪਲਾਈਨ ਦਿੱਤੀ ਸੀਗੀ।
ਤੁਸੀਂ ਫਿਰ ਰਹੇ ਹੋਗੇ, ਦੇਖਦੇ ਹੋ, ਫੋਨ ਵੀ ਕਰਦੇ ਹੋ ਸਾਨੂੰ ਵੀ, ਕੀ ਗੱਲਬਾਤ ਹੈ, ਕੀ ਕਾਮਯਾਬੀ ਕਿਉਂ ਨਹੀਂ ਮਿਲ ਰਹੀ?
ਕਾਮਯਾਬੀ ਦਾ ਜੀ ਫਿਰ ਕੁਛ ਤਾਂ ਮੰਨ ਲਓ ਵੀ ਲੀਡਰਾਂ 'ਚ ਘਾਟ ਹੋ ਜਾਂਦੀ ਹੈ, ਕੇਰਾਂ ਫੋਨ ਕਰ ਦਿੰਦੇ ਆ ਟੈਂਪਰੇਰੀ ਆ, ਜਾਂ ਤਾਂ ਉੱਤੇ ਬੈਠ ਕੇ ਕਰਨ ਕੰਮ ਵੀ ਆਹ ਹੈਗਾ।
ਹਾਂ, ਨਾ ਹੁਣ ਪਾਣੀ ਪਹੁੰਚਣ ਦੀ ਕੋਈ ਆਸ ਹੈਗੀ ਹੈ?
ਹੁਣ ਪਹੁੰਚਣ ਦੀ ਜੀ, ਜੇ ਆਹ ਪਾਈਪਲਾਈਨ ਆ ਜੇ ਫੇਰ ਵਾਟਰ ਵਰਕਸ ਦਾ ਪਾਣੀ ਪੂਰਾ ਹੁੰਦਾ।
ਕਿਹੜੀ ਪਾਈਪਲਾਈਨ, ਜਿਹੜੇ ਰੁੜ ਰਹੇ ਨੇ?
ਹਾਂ, ਜਿਹੜੇ ਰੁੜ ਰਹੇ ਆ।
ਹੈਗੀ ਆਸ?
ਆਸ ਤਾਂ ਹੈਗੀ ਆ ਜੀ।
ਹੁਣ ਪਾਣੀ ਤੁਹਾਨੂੰ ਮੁੱਲ ਪੀਂਦਿਆਂ ਨੂੰ ਪਾਣੀ ਕਿੰਨੇ ਸਾਲ ਹੋ ਗਏ?
ਸਾਨੂੰ ਤਾਂ ਬਾਹਲੇ ਸਾਲ ਹੋ ਗਏ, 96 ਦੇ ਪੀ ਜਾਂਦੇ ਆ।
96 ਦੀ ਮੁੱਲ ਪੀਂਦੇ ਆ?
ਹੋਰ।
ਉਦੋਂ ਪਹਿਲਾਂ?
ਉਦੋਂ ਪਹਿਲਾਂ ਤਾਂ ਆਉਂਦਾ ਹੁੰਦਾ ਸੀਗਾ ਜਮਾਰਕੇ ਵਾਲਾ।
ਅੱਛਾ, ਆਹ ਸੂਆ ਜਿਹੜਾ ਆਪਣਾ ਮੂਸੇ ਵਾਲਾ, ਜਮਾਰਕੇ ਵਾਲਾ।
ਹਾਂ।
ਇਹ ਸੂਏ ਦਾ ਪੀਂਦੇ ਸੀ?
ਪਹਿਲਾਂ ਸੂਏ ਦਾ ਪੀਂਦੇ ਸੀ, ਉਦੋਂ ਪਾਣੀ ਸਾਡੇ ਵਧੀਆ ਆਉਂਦਾ ਸੀ।
ਦੇਖ ਸਕਦੇ ਹੋ ਦੋਸਤੋ, 96 ਤੋਂ ਪਹਿਲਾਂ, 96 ਨੂੰ ਦੇਖ ਲਓ ਕਿੰਨੇ ਸਾਲ ਹੋ ਗਏ। 96 ਤੋਂ ਪਹਿਲਾਂ ਤਾਂ ਇਹ ਪਿੰਡ ਨੰਗਲਾ ਪਿੰਡ ਮੁੱਲ ਆਪਣਾ ਸੂਏ ਦਾ ਪਾਣੀ ਪੀਂਦਾ ਸੀ, ਕੱਸੀ ਦਾ। 96 ਤੋਂ ਬਾਅਦ ਮੁੱਲ ਪਾਣੀ ਪੀ ਰਿਹਾ ਸਾਰਾ ਪਿੰਡ, ਦੇਖੋ ਕਮਾਲ ਦੀ ਗੱਲ।
3 ਸਾਲ ਤਾਂ ਮੈਂ ਪਿਆ ਇਕੱਲੇ ਨੇ।
ਹਾਂਜੀ।
ਸਟੈਟੀ ਵਾਲੀ ਟੈਂਕੀ ਨਾਲ।
ਹਾਂਜੀ।
ਸਟੈਟੀ ਦੀ ਟੈਂਕੀ 3 ਸਾਲ ਮੈਂ ਪਿਆ ਇਕੱਲੇ ਨੇ ਪਾਣੀ ਪਿੰਡ ਨੂੰ।
ਪਿੰਡ ਨੂੰ?
ਹਾਂ, ਮੁੱਲ।
ਕਿੱਥੋਂ ਲਿਆ ਕੇ?
ਨਹਿਰ ਤੋਂ।
ਨਹਿਰ ਤੋਂ?
ਹਾਂ, ਗੋਲੇ ਵਾਲੇ ਹੈੱਡਾਂ ਤੋਂ ਲਿਆਉਂਦਾ ਸੀ।
ਅੱਛਾ।
ਇੱਥੇ 250 ਚ ਪਾਉਂਦਾ ਸੀ, 300 ਚ।
300 ਚ, 250 ਚ।
ਦਿਨ ਰਾਤ ਚੱਲਦਾ।
7-8 ਕਿਲੋਮੀਟਰ ਤੋਂ ਮੁੱਲ ਆ ਰਿਹਾ ਪਾਣੀ।
800 ਕਿਲੋਮੀਟਰ ਤੋਂ ਲਿਆਉਣਾ ਹੁੰਦਾ ਸੀ।
ਹਾਂਜੀ, ਤੁਸੀਂ ਦੱਸੋ।
ਬਹੁਤ ਤੰਗ ਆ ਜੀ, ਜਿੰਨਾ ਵੀ ਕਹਿ ਦਿਓ।
ਹਾਂਜੀ।
ਤੇ ਸਹਿਮਤੀ ਆ ਸਾਰੇ ਪਿੰਡ ਨਾਲ ਵੀ ਜੇ ਪਾਣੀ ਮਿਲੇ।
ਅੱਛਾ।
ਹਾਂ।
ਹੁਣ ਪਾਣੀ ਪੀਣ ਵਾਲੇ ਕਣੀਓ ਤੰਗ ਹੋ?
ਬਹੁਤ ਤੰਗ ਆ, ਪਰ ਮੁੱਲ ਦੇ ਪਾਣੀ ਨਾਲ ਤਾਂ ਮੈਸਾਂ ਨਵਾਉਂਦੇ ਨੇ।
ਅੱਛਾ।
ਬੱਕਰੀਆਂ ਨੂੰ ਵੀ ਮੁੱਲ ਦਾ।
ਮੁੱਲ ਦੇ ਪਾਣੀ ਚੱਲ ਰਿਹਾ?
ਮੁੱਲ ਦਾ ਹੀ ਬਸ, ਹਾਂਜੀ।
ਫਿਰ ਗਰੀਬ ਬੰਦਾ ਦਿਹਾੜੀਦਾਰ ਕਿਵੇਂ ਮੁੱਲ ਦਾ ਪਾਣੀ?
ਉਹ ਦਿਹਾੜੀ ਵਾਲੇ ਜਿਹੜੀ ਸਾਨੂੰ ਪਿਲਸਣ ਦਿੰਦੇ ਆ, ਉਹ ਟੈਂਕੀਆਂ ਵਾਲੇ ਲੈ ਜਾਂਦੇ ਨੇ।
ਟੈਂਕੀ ਵਾਲੇ ਲੈ ਜਾਂਦੇ।
ਹੋਰ।
ਫਿਰ ਹੁਣ ਕਿੰਨੇ ਟਾਈਮ ਤੋਂ ਮੁੱਲ ਦਾ ਪਾਣੀ ਪੀ ਰਹੇ ਹੋ?
ਬਹੁਤ ਚਿਰ ਹੋ ਗਿਆ ਜੀ, ਜ਼ਿਆਦੇ, ਬਹੁਤ ਹੀ ਜ਼ਿਆਦੇ ਖਾਈ ਹੈ।
ਅੱਛਾ, ਬਹੁਤ ਜ਼ਿਆਦਾ ਤੰਗ ਹੋ।
ਹਾਂ।
ਤੇ ਕੀ ਬਣੂਗਾ ਇਹ, ਜਿਵੇਂ ਪਾਈਪ ਰੁਲ ਰਹੇ ਨੇ, ਲਗਭਗ 7-8 ਕਰੋੜ ਰੁਪਈਆ ਕੁਝ ਪਿੰਡ ਨੇ ਪਾਇਆ, 80-85 ਲੱਖ ਸਰਕਾਰ ਦਾ ਵੀ ਪੈਸਾ ਲੱਗਿਆ ਹੋਇਆ, ਪੈਸਾ ਤਾਂ ਲੱਗੀ ਹੋਇਆ, ਚਲੋ ਆਪਾਂ ਹੀ ਟੈਕਸ ਭਰ ਕੇ ਆਉਂਦਾ ਹੈ। ਇਹ ਇੰਨਾ ਪੈਸਾ 7-8 ਕਰੋੜ ਰੁਪਈਆ ਰੁਲ ਰਿਹਾ, ਪਾਣੀ ਫੇਰ ਮੁੱਲ ਪੀ ਰਹੇ ਹੋ ਲਗਾਤਾਰ, ਜੇ ਕਹੀਏ 28 ਸਾਲ ਹੋ ਗਏ 96 ਨੂੰ।
ਹਾਂਜੀ ਹਾਂਜੀ।
ਕੀ ਕਾਰਨ ਹੈ ਇਹ? ਕੀ ਪਿੰਡ ਦੇ ਵਿੱਚ ਕੀ ਕਮੀ ਮਹਿਸੂਸ ਕਰਦੇ ਹੋ ਇਹ?
ਇਹ ਤਾਂ ਜੀ ਸਰਕਾਰਾਂ ਦਾ ਹੀ ਹੈ ਵੀ ਧਿਆਨ ਦੇਣ, ਬਾਕੀ ਨਾ ਜਿਹੜੇ ਨੇੜੇ ਦੇ ਲੋਕ ਨੇ ਉਹ ਵੀ ਨਹੀਂ ਪੈਣ ਦਿੰਦੇ ਕਿੱਥੋਂ, ਜੌੜਕੀਆਂ ਦੇ ਨਹੀਂ ਪੈਣ ਦਿੰਦੇ, ਪਾਣੀ ਆਉਣ ਨਹੀਂ ਦਿੰਦੇ।
ਜੌੜਕੀਆਂ ਪਿੰਡਾਂ ਲਵੇ?
ਹਾਂ, ਜੌੜਕੀਆਂ ਤੇ ਉਲਕ ਦੇ।
ਉਹ ਕਾਹਤੋਂ ਰੋਕਦੇ ਨੇ?
ਪਾਣੀ ਘਟ ਜੂਗਾ।
ਉਹਦੇ ਨਾਲ ਤਾਂ ਕੀ ਘਟ ਜੂ?
ਬਸ ਸੋਚ ਦੀ ਤੇ ਨੀਤ ਦਾ ਫਰਕ ਹੁੰਦਾ ਅੱਡੋ ਅੱਡ।
ਇੱਕ ਪਾਸੇ ਯਾਰ ਬੱਚੇ ਪਾਣੀ ਕਣੀ
ਲੋਕ ਤਾਂ ਪੌ ਲਾਉਂਦੇ ਆ ਪਾਣੀ ਖਾਤਰ ਇਹ।
ਪੌ ਲਾਉਂਦੇ ਨੇ, ਅਸੀਂ ਛਬੀਲਾਂ ਲਾਉਂਦੇ ਆ ਰੋਜ਼। ਵੀ ਇੱਕ ਪਾਸੇ ਯਾਰ ਵੀ ਪਾਣੀ ਵੀ ਬੱਚਿਆਂ ਨੇ ਪੀਣਾ, ਸਕੂਲ ਜਾਣਾ ਹੈ, ਡੰਗਰਾਂ ਨੇ ਵੀ ਪੀਣਾ ਹੈ, ਦੁੱਧ ਵੀ ਗਾਹਾਂ ਅਸਰ ਪੈਂਦਾ ਹੈ, ਵਧੀਆ ਪਾਣੀ ਪੀਓਗੇ ਤਾਂ ਚੰਗਾ ਹੈ।
ਬਹੁਤ ਹੀ ਜਿਹੜੇ ਰੋਕਦੇ ਸੀ, ਮਾੜੀ ਬਹੁਤ ਹੋਈ ਜਾਂਦੀ ਹੈ ਉਹਨਾਂ ਨਾਲ, ਪਰਮਾਤਮਾ ਕੰਨੀਓ, ਪਰਮਾਤਮਾ ਦੇਖਦਾ। ਪਰ ਪਿੰਡ ਦਾ ਹਾਲਾਤ ਆ ਜਿਹੜੇ ਬਹੁਤ ਹੀ ਜ਼ਿਆਦਾ ਬੁਰੇ ਆ।
ਬੁਰੇ ਆ।
ਹਾਂ।
ਤੇ ਬੱਚਿਆਂ ਤੇ ਅਸਰ ਪੈਂਦਾ ਹੋਊਗਾ ਪਾਣੀ?
ਪੂਰਾ ਅਸਰ ਪੈਂਦਾ ਜੀ, ਪੂਰਾ ਸਾਰੇ ਪਿੰਡ ਦੀ ਅਸਰ ਪੈਂਦਾ ਇਹ ਗੱਲ ਦਾ, ਬਦਨਾਮੀ ਹੈ ਸਾਰੇ ਪਿੰਡ ਦੀ ਇਹ।
ਬਦਨਾਮੀ ਵੀ ਹੈ ਬਾਕੀ।
ਪੰਜਾਬ 'ਚ ਰਹਿੰਦੇ ਆ ਅਸੀਂ, ਹਾਲਾਤ ਰਾਜਸਥਾਨ ਵਰਗੇ ਹੋ ਰਹੇ ਆ।
ਸਾਡਾ ਤਾਂ ਇਹੀ ਗੱਲ ਹੈ ਜੀ, ਜਾਂ ਤਾਂ ਸਰਕਾਰ ਸਾਨੂੰ ਪਾਣੀ ਦੇ ਦੇ ਤੇ ਜਾਂ ਸਾਡੇ ਇੱਥੇ ਸਾਰੇ ਪਿੰਡ ਨੂੰ ਗਵੈਰ ਕਰ ਲਈ, ਸਾਨੂੰ ਕਿਤੇ ਹੋਰ ਬਾਹ ਦੇ।
ਹੋਰ ਬਾਹਰ ਦੀ ਕਿਤੇ।
ਹਾਂਜੀ।
ਬਿਲਕੁਲ।
ਨਹੀਂ ਅਸੀਂ ਕਨਾਲਾਂ ਕਨਾਲਾਂ ਵੇਚ-ਵੇਚ ਕੇ ਹੀ ਅਸੀਂ ਨੰਗ ਹੋ ਜਾਂਗੇ।
ਹਾਂ।